ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੀ ਲੜਾਈ ਨੂੰ ਲੈ ਕੇ ਇੱਟਾਂ, ਰੋੜੇ, ਪੱਥਰ ਤਾਂ ਚੱਲੇ ਹੀ ਤੇ ਨਾਲ ਹੀ ਕਿਰਪਾਨਾਂ ਤੱਕ ਚੱਲੀਆਂ ਨੇ। ਦੱਸਿਆ ਜਾ ਰਿਹਾ ਕਿ 20 ਦੇ ਕਰੀਬ ਨੌਜਵਾਨਾਂ ਨੇ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿੱਥੇ ਗੁੰਡਾਗਰਦੀ ਕੀਤੀ ਹੈ, ਉੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਆਏ ਹੋਏ ਨੌਜਵਾਨਾਂ ਨੇ ਕਈ ਦੁਕਾਨਾਂ ਦੀ ਭੰਨਤੋੜ ਵੀ ਕੀਤੀ ਹੈ ਤੇ ਨਾਲ ਹੀ ਇੱਕ ਵਾਰ ਆ ਕੇ ਜਦੋਂ ਉਹ ਚਲੇ ਜਾਂਦੇ ਨੇ ਤਾਂ ਦੂਸਰੀ ਵਾਰ ਆ ਕੇ ਦੁਬਾਰਾ ਤੋਂ ਹਮਲਾ ਕੀਤਾ ਗਿਆ। ਤਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਦੀ ਇਹ ਘਟਨਾ, ਜਿੱਥੇ ਕੁਝ ਨੌਜਵਾਨਾਂ ਨੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਹੈ। ਬਾਜ਼ਾਰ ਦੇ ਵਿੱਚ ਦੁਕਾਨਾਂ ਤੇ ਆ ਕੇ ਨੌਜਵਾਨਾਂ ਨੇ ਜਿੱਥੇ ਭੰਨਤੋੜ ਕੀਤੀ, ਉੱਥੇ ਇੱਟਾਂ, ਰੋੜੇ, ਪੱਥਰ, ਬੋਤਲਾਂ ਤੱਕ ਚਲਾਈਆਂ, ਕਿਰਪਾਨਾਂ ਤੱਕ ਚੱਲੀਆਂ ਨੇ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇਲਾਕੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਪਹਿਲਾਂ ਤਾਂ ਬੱਚਿਆਂ ਵਿਚਾਲੇ ਲੜਾਈ ਹੋਈ ਸੀ, ਫਿਰ ਕੁਝ ਨੌਜਵਾਨ ਜਿਹੜੇ ਕਿ ਹਥਿਆਰਾਂ ਨਾਲ ਲੈਸ ਹੋ ਕੇ ਆਉਂਦੇ ਨੇ, ਉਹਨਾਂ ਨੇ ਇੱਟਾਂ, ਰੋੜੇ ਤੇ ਬੋਤਲਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੇ ਹੱਥਾਂ ਦੇ ਵਿੱਚ ਬੇਸਬਾਲ ਤੇ ਕਿਰਪਾਨਾਂ ਵੀ ਸਨ। ਉਹਨਾਂ ਕਿਹਾ ਕਿ ਬਟਾਲਾ ਰੋਡ ਤੇ ਸੰਧੂ ਕਲੋਨੀ ਇਲਾਕੇ ਦੀ ਇਹ ਘਟਨਾ, ਜਿੱਥੇ ਛੋਟੇ-ਛੋਟੇ ਬੱਚਿਆਂ ਦੀ ਲੜਾਈ ਹੋਈ ਸੀ, ਜਿਸ ਦੇ ਵਿੱਚ ਬਾਜ਼ਾਰ ਦੇ ਵਿੱਚ ਆ ਕੇ ਪਹਿਲਾਂ ਤਾਂ ਸੁਲ੍ਹਾ ਕਰਵਾ ਦਿੱਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਥੋੜੀ ਹੀ ਦੇਰ ਦੇ ਵਿੱਚ ਹੀ ਇੱਕ ਧਿਰ ਵੱਲੋਂ 25 ਤੋਂ 30 ਬੰਦੇ ਲੈ ਕੇ ਆਉਂਦੇ ਨੇ ਤੇ ਪਿਸਤੌਲ ਵੀ ਉਹਨਾਂ ਦੇ ਕੋਲ ਹੁੰਦੀ ਹੈ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ।
ਮੇਰਾ ਨਾਮ ਹੈ ਬਲਜਿੰਦਰ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਇਹ ਨਿਊ ਭਾਰਤ ਨਗਰ ਦੇ।
ਹਾਂਜੀ ਭਾਜੀ, ਕੀ ਗੱਲ ਹੋਈ ਅੱਜ ਇੱਥੇ ਜੀ?
ਮੈਂ ਤੇ ਇੱਥੇ ਆਪਾਂ ਗਾਹਕ ਤੋਰਨ ਦੇ ਆ ਤੇ ਇੱਥੇ ਇਧਰੋਂ ਮੁੰਡੇ ਆਏ ਆ ਪੰਜ ਸੱਤ, ਬੋਤਲਾਂ ਚਲਾਉਣ ਲੱਗ ਪਏ ਆ ਤੇ ਆ ਰੋੜੇ ਵੱਟੇ ਆ, ਗਾਹਕ ਸਾਡੇ ਸਾਰੇ ਹੀ ਭੱਜ ਗਏ।
ਬੋਤਲਾਂ ਚਲਾਈਆਂ ਕਿੰਨਾਂ ਤੇ ਉਹਨਾਂ ਨੇ?
ਬੋਤਲਾਂ ਪਤਾ ਨਹੀਂ ਗਾੜੀਆਂ ਉਧਰ ਹੋਰ ਕੋਈ ਮੁੰਡੇ ਸੀ, ਪਤਾ ਨਹੀਂ ਕਿਹੜੇ ਸੀ, ਸਾਨੂੰ ਨਹੀਂ ਪਤਾ। ਅਸੀਂ ਤੇ ਗਾਹਕ ਤੋਰਨ ਦੇ ਇੱਥੇ ਚੁਆਰੇ, ਗਾਹਕ ਸਾਰੇ ਇੱਧਰ ਉੱਧਰ ਭੱਜ ਗਏ।
ਉਹਨਾਂ ਦੀ ਕੋਈ ਪਛਾਣ ਹੈਗੀ ਆ ਮੁੰਡੇ ਜਿਨ੍ਹਾਂ ਨੇ ਬੋਤਲਾਂ ਬੋਤਲਾਂ ਚਲਾਈਆਂ?
ਇਹ ਆ ਸੁਣ ਚ ਆਇਆ ਵੀ ਇੱਧਰ ਲੋਹਗੜ੍ਹ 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 ਕਹਿੰਦੇ ਆ, ਤੁੰਗਾਂ ਦਾ ਆ ਕੋਈ ਹਾਂ।
ਲੋਹਗੜ੍ਹ ਦਾ ਮੁੰਡਾ ਗਗਨ, ਨਾਲ ਉਹਦੇ ਮੁੰਡੇ ਹੈਗੇ ਨੇ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ?
ਹਾਂਜੀ, ਅਸੀਂ ਬੁਲਾਇਆ ਹੁਣੇ 100 ਨੰਬਰ ਤੇ। ਕੋਲ ਇਨਸਾਫ ਚਾਹੀਦਾ ਸਾਨੂੰ।
ਮੰਗ ਕੀ ਕਰਦੇ ਤੁਸੀਂ ਭਾਈ?
ਅੱਡੀ ਆ ਜੀ। ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਹੈ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਅੱਜ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ, ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ।
ਕਿਸੇ ਦੇ ਨਾਲ ਤੇ ਇੱਟਾਂ ਰੋੜੇ ਤੁਹਾਡੇ ਨਾਲ ਇੱਥੇ?
ਆ ਭਾਜੀ, ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਭਰੇ ਬਾਜ਼ਾਰ 'ਚ
ਆਹ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੀ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ।
ਸ਼ੀਸ਼ਾ ਵੀ ਟੁੱਟਾ। ਆ ਇੱਟਾਂ ਖਿਲਰੀਆਂ ਜੀ।
ਠੀਕ ਆ, ਇਹ ਕੋਈ ਗੱਲ ਥੋੜੋ ਆ ਭਾਜੀ।
ਅੱਛਾ।
ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਬਾਜ਼ਾਰ
ਲੇਡੀਜ਼ ਤੇ ਤੁਰੀਆਂ
ਠੀਕ ਹੈ, ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ। ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਹੈ, ਸਾਰੀ ਫੈਮਿਲੀ ਚੱਲੀ। ਭੈਣ ਚੋ ਇਹਨਾਂ ਕਰਕੇ ਆਪਾਂ ਗਏ ਨਹੀਂ ਆ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ 50 ਮੁੰਡੇ ਸੱਦ ਲਏ।
ਭਾਈ ਇੱਥੇ ਮੇਰਾ ਨਾਮ ਭਾਈ ਭੁੱਪਾ ਭੁਪਿੰਦਰ ਸਿੰਘ ਭਾਜੀ।
ਹਾਂਜੀ, ਕੀ ਗੱਲ ਹੋਈ ਭਾਈ ਇੱਥੇ?
ਭਾਜੀ, ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ, ਉਹ 15-20 ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ।
ਬੋਤਲਾਂ ਵੀ।
ਬੋਤਲਾਂ ਪੂਰੀ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਈ 20 ਤੋਂ 25 ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਕੇ ਚਲੇ ਗਏ ਉਹ।
ਆ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ,
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ।
ਦੁਕਾਨਾਂ
ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ ਦੇ।
ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਜਿਹੜੇ ਗਾਹਕ ਖਲੋਤੇ।
ਗਾਹਕਾਂ ਤੇ ਵੀ ਵੱਜੇ।
ਉਹ ਭਾਈ ਮੁੰਡਾ ਬਦਮਾਸ਼ ਹੈ ਵਾਲਾ, ਉਹਦਾ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਨਹੀਂ, ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਇਹ ਟੁੰਗਾਂ ਦਾ ਆ ਮੇਰੇ ਹਿਸਾਬ ਨਾਲ
ਇਹ ਭਾਈ ਤੁੰਗਾ ਦਾ ਰਹਿਣ ਵਾਲਾ ਵਾ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਨਾਲ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਆ?
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਉਹ ਹਾਂਜੀ, ਕੰਪਲੀਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ 2 ਨੰਬਰ ਤੇ ਰੱਖੇ ਅਗਲੇ ਚੱਲਣ ਦੇ ਆ, ਉਹ ਨਾ ਬੰਦੇ ਨੂੰ ਫੜਦੇ ਰਹੇ, ਉਹ ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਸੀ ਇੱਥੇ ਭਾਜੀ।
ਕਿੰਨੇ ਕਿੰਨੇ ਤੋੜ ਭੰਨ ਕੀਤੀ ਹੈ, ਕਿੰਨੀ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋਲਾ ਕਿੰਨਾ ਖਿਲ ਰਿਹਾ ਆ, ਵੇਖੋ ਸਾਰੇ, ਆ
ਆ ਵੇਖੋ,
ਇੱਕ ਮਿੰਟ, ਇੱਕ ਮਿੰਟ, ਤੁਸੀਂ ਖਲੋ ਕੇ ਗੱਲ ਕਰੋ।
ਵੇਖੋ, ਆ ਵੇਖੋ ਭਾਜੀ ਇੱਟ ਰੋਲਾ ਕਿੰਨਾ ਖਿਲਾ ਲਿਆ ਇਹਨਾਂ ਨੇ। ਆਹ ਸਾਰੇ ਸ਼ੀਸ਼ੇ ਤੋੜੇ ਹੋਏ, ਸ਼ਟਰ ਬੰਦ ਕੀਤੇ ਹੋਏ ਸਾਰੇ ਭਾਜੀ।
ਕਹਿੰਦੇ ਸ਼ਟਰ ਬੰਦ ਕੀਤਾ ਸਾਰੀ ਮਾਰਕੀਟ ਨੇ,
ਤੇ ਪੁਲਿਸ ਨੂੰ ਕਿਸੇ ਨੇ ਤੁਸੀਂ ਇਤਲਾਹ ਕੀਤੀ ਹੈ?
ਮੋਹਕਮਪੁਰੇ ਥਾਣੇ ਇਤਲਾਹ ਕੀਤੀ ਭਾਜੀ, ਹਾਲੇ ਤੱਕ ਕੋਈ ਨਹੀਂ ਆਇਆ ਭਾਜੀ।
ਉਹ ਵੀ ਸ਼ੀਸ਼ੇ ਟੁੱਟੇ ਜੇ।
ਉਧਰ ਦੂਜੇ ਪਾਸੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਮੁਤਾਬਕ ਮਾਮਲੇ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਤੇ ਛਾਪੇਮਾਰੀ ਕਰਕੇ ਛੇਤੀ ਹੀ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇਗਾ।
ਆਏ ਆ ਮੌਕੇ ਤੇ, ਦੂਜੀ ਪਾਰਟੀ ਤੇ ਕਰਦੇ ਆ ਰੇਡ। ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਰ, ਕੋਈ ਪਤਾ ਲੱਗਿਆ ਵੀ ਲੜਾਈ ਹੋਈ ਕਿਉਂ ਇਹਨਾਂ ਦੀ?
ਸਰ ਪੂਰੀ
ਨਹੀਂ ਜੀ, ਇਹ ਨਹੀਂਗਾ ਅਜੇ ਕੋਈ ਕਨਫਰਮ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਮਝਾਉਣ ਡਏ ਆ, ਅਜੇ ਪਤਾ ਨਹੀਂਗਾ ਕੀ ਗੱਲ ਆ। ਇਹ ਜੋ ਕੋਈ ਗੱਲ ਹੀ ਨਹੀਂ ਗੁੰਡਾਗਰਦੀ,
ਸਰ ਉਹਨਾਂ ਵੱਲੋਂ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਹੈ ਜਿਹੜਾ ਜੀ।
ਸਰ, ਕੋਈ ਪਤਾ ਲੱਗਿਆ ਇਹਨਾਂ ਵੱਲੋਂ ਕਿਹਾ ਗਿਆ ਵੀ ਉਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਪਿਸਟਲ ਵਗੈਰਾ?
ਕਾਰਵਾਈ ਕਰਾਂਗੇ। ਅਜੇ ਅਸੀਂ ਵੇਖਿਆ ਨਹੀਂ, ਕੋਈ ਚੱਲਿਆ ਨਹੀਂਗਾ, ਜੋ ਵੀ ਹੋਊਗਾ ਸਾਹਮਣੇ ਵੇਖ ਲਾਂਗੇ,
ਅੱਛਾ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਬਣਦੀ ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾਵੇਗੀ ਜੀ।